ਬੀਤੇ ਦਿਨੀਂ ਪੂਰੇ ਪੰਜਾਬ ਦੇ ਨਾਲ ਦੇਸ਼ ਤੇ ਦੁਨੀਆ ਵਿੱਚ ਵੀ ਵੇਖਿਆ ਗਿਆ ਕਿ ਵਾਤਾਵਰਣ ਵਿੱਚ ਬਦਲਾਵ ਹੋ ਰਿਹਾ ਹੈ, ਚਾਹੇ ਉਹ ਗਰਮੀਆਂ ਦੀ ਗੱਲ ਕੀਤੀ ਜਾਵੇ ਜਾਂ ਸਰਦੀਆਂ ਦੀ। ਮੌਸਮ ਦਿਨ ਬ ਦਿਨ ਚੇਂਜ ਹੁੰਦਾ ਜਾ ਰਿਹਾ ਹੈ, ਬਦਲਾਵ ਵੱਲ ਵੱਧਦਾ ਜਾ ਰਿਹਾ ਹੈ। ਗਰਮੀ ਵਿੱਚ ਅੱਤ ਦੀ ਗਰਮੀ ਅਤੇ ਸਰਦੀ ਵਿੱਚ ਅੱਤ ਦੀ ਸਰਦੀ ਪੈ ਰਹੀ ਹੈ, ਜਿਸ ਕਾਰਨ ਲੋਕਾਂ ਦਾ ਰਹਿਣਾ ਅਤੇ ਜੀਵਨ ਪੂਰੀ ਤਰ੍ਹਾਂ ਉਲਟ ਪੁਲਟ ਹੋ ਗਿਆ ਹੈ। ਜਿਸ ਕਰਕੇ ਲੋਕਾਂ ਨੇ ਮੌਸਮ ਦੇ ਮਿਜਾਜ ਨੂੰ ਸਮਝਦੇ ਹੋਏ ਇਹ ਸਮਝਿਆ ਕਿ ਵਾਤਾਵਰਣ ਵਿੱਚ ਬਦਲਾਵ ਨੂੰ ਰੋਕਣ ਲਈ ਧਰਤੀ ਤੇ ਰੁੱਖਾਂ ਦੀ ਗਿਣਤੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਜੋ ਇਨਸਾਨ ਆਪਣੇ ਲਾਲਚ ਲਈ ਵੱਧ ਤੋਂ ਵੱਧ ਕੱਟ ਰਿਹਾ ਹੈ, ਚਾਹੇ ਉਹ ਕਲੋਨੀਆਂ ਬਣਾਉਣੀਆਂ ਹੋਣ, ਸੜਕਾਂ ਬਣਾਉਣੀਆਂ ਹੋਣ, ਘਰ ਬਣਾਉਣੇ ਹੋਣ, ਮਕਾਨ ਮੋਲ ਬਣਾਉਣੇ ਹੋਣ। ਤੇ ਇਸ ਲਈ ਫਾਜ਼ਿਲਕਾ ਦੀ ਡਾਕਟਰ BD Sachdeva welfare society ਵੱਲੋਂ ਇਹ ਵੱਡਾ ਕੰਮ ਕੀਤਾ ਜਾ ਰਿਹਾ ਹੈ, ਜਿਸ ਤਹਿਤ ਕੌਂਸਲਰ ਪੂਜਾ ਲੁਥਰਾ ਸਚਦੇਵਾ ਵੱਲੋਂ ਬੂਟੇ ਵੀ ਲਗਾਏ ਜਾ ਰਹੇ ਹਨ, ਸਟੈਂਡ ਵੀ ਲਗਾਏ ਜਾ ਰਹੇ ਹਨ, ਉਹਨਾਂ ਦੀ ਦੇਖ ਰੇਖ ਲਈ ਕੰਮ ਵੀ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੂੰ ਵੱਡਾ ਵੀ ਕੀਤਾ ਜਾਵੇਗਾ। ਅੱਜ ਕੌਂਸਲਰ ਮੈਡਮ ਪੂਜਾ ਲੁਥਰਾ ਸਚਦੇਵਾ ਅਤੇ BD Sachdeva welfare society ਵੱਲੋਂ ਕੰਮ ਕੀਤਾ ਗਿਆ ਤੇ ਲੋਕਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ
ਕਹਿਣਾ ਚਾਹੁੰਦੇ ਹੋ ਅੱਜ?
ਪਹਿਲਾਂ ਤਾਂ ਮੈਂ ਆਪਣੀ ਟੀਮ ਵੱਲੋਂ ਸਭ ਦਾ ਸਵਾਗਤ ਕਰਦਾ ਜੋ ਇਹ ਕੰਮ ਆਪਾਂ ਕਰ ਰਹੇ ਹਾਂ। ਮੇਰਾ ਟੀਚਾ ਬਾਬਾ ਰਾਮਦੇਵ ਨਗਰ, ਮਲਕਾਣਾ ਮਹੱਲਾ, ਦੁਰਗਾ ਕਲੋਨੀ, ਧੋਬੀ ਘਾਟ ਨਗਰ, ਇਹਨਾਂ ਸਾਰੇ ਨੂੰ ਹਰਾ ਭਰਾ ਕਰਨ ਤੋਂ ਬਾਅਦ ਮੈਂ ਸ਼ਹਿਰ ਵੱਲ ਵਧਾਂਗਾ। ਬਾਕੀ ਤਾਂ ਉੱਪਰ ਵਾਲੇ ਦੀ ਮੌਜ ਹੁੰਦੀ ਏ, ਉਸ ਨੇ ਕਿਸ ਵੇਲੇ ਬੁੱਧੀ ਨੂੰ ਬਦਲ ਦੇਣਾ ਹੈ, ਉੱਪਰ ਵਾਲੇ ਜਾਣਦਾ ਹੈ। ਸੋ ਤੁਹਾਡੇ ਭਰਾਵਾਂ ਦਾ ਸਹਿਯੋਗ ਏ। ਅਸੀਂ ਰੇਲਵੇ ਫਾਟਕ ਤੋਂ ਲੱਗੇ ਹੋਏ ਹਾਂ ਤੇ ਪਹਿਲੇ ਡਾਕਟਰ ਨਵਦੀਪ ਤੱਕ ਦੋਨਾਂ ਸਾਈਡਾਂ ਤੇ ਅਸੀਂ ਪੌਦੇ ਲਗਾਉਂਦੇ ਜਾਣਾ ਹੈ। ਇੱਥੋਂ ਤੱਕ ਅੱਜ ਅਸੀਂ ਪਹੁੰਚ ਗਏ ਹਾਂ, ਇਸ ਤੋਂ ਹੁਣ ਦੂਸਰੀ ਸਾਈਡ ਸ਼ੁਰੂ ਕਰਾਂਗੇ।
ਤੇ ਅੱਜ ਮੈਡਮ ਆਈ ਨੇ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ। ਸਮਾਜਿਕ ਕੰਮਾਂ ਦੇ ਵਿੱਚ ਉਹ ਪਹਿਲਾਂ ਹੀ ਬਹੁਤ ਐਕਟਿਵ ਨੇ, ਅੱਜ ਉਹ ਸਾਡੇ ਨਾਲ ਮੋਢਾ ਜੋੜ ਕੇ ਖੜੇ ਨੇ, ਬਹੁਤ ਅੱਛਾ ਲੱਗਿਆ ਹੈ। ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ।
ਕੀ ਆਸ਼ਵਾਸਨ ਦਿੱਤਾ ਮੈਡਮ ਨੇ?
ਮੈਡਮ ਜੀ ਸਾਡੇ ਨਾਲ ਹੀ ਖੜੇ ਨੇ, ਉਹਨਾਂ ਨੇ ਕਿਹਾ ਅਸੀਂ ਹਰ ਪਲ ਹਰ ਟਾਈਮ ਸੁਸਾਇਟੀ ਦੇ ਨਾਲ ਖੜੇ ਹਾਂ, ਸੋ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ।
ਮੈਡਮ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ?
ਹਾਂਜੀ, ਨਮਸਕਾਰ ਜੀ। ਅੱਜ ਅਸੀਂ ਆਲਮ ਸ਼ਾਹ ਰੋਡ ਤੇ ਆਏ ਹਾਂ, ਜਿੱਥੇ ਰਾਜ ਚੁੱਘ ਜੀ ਤੇ ਇਹਨਾਂ ਦੀ ਪੂਰੀ ਟੀਮ ਵੱਲੋਂ ਜਿਹੜੀ ਸੁਸਾਇਟੀ ਬਣਾਈ ਗਈ ਹੈ, ਰੁੱਖ ਲਗਾਵਾਂਗੇ ਤਾਂ ਹੀ ਬਚ ਪਾਵਾਂਗੇ ਔਰ ਸੇਵ ਟਰੀ ਸੇਵ ਲਾਈਫ, ਇਹ ਜਿਹੜੀ ਸੁਸਾਇਟੀ ਇਹਨਾਂ ਵੱਲੋਂ ਬਣਾਈ ਗਈ ਹੈ ਔਰ ਬਹੁਤ ਵਧੀਆ ਜਿਹੜਾ ਉਪਰਾਲਾ ਇਹਨਾਂ ਦੀ ਪੂਰੀ ਟੀਮ ਵੱਲੋਂ ਕੀਤਾ ਜਾ ਰਿਹਾ ਹੈ। ਔਰ ਮੈਂ ਸਾਰੀਆਂ ਸੁਸਾਇਟੀਜ਼ ਦਾ ਹੀ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਐਨਵਾਇਰਮੈਂਟ ਨੂੰ ਬਚਾਉਣ ਵਾਸਤੇ ਇੰਨਾ ਜਿਹੜਾ ਐਕਟਿਵਲੀ ਕੰਮ ਕਰ ਰਹੇ ਨੇ ਔਰ ਹਰੇਕ ਜਗ੍ਹਾ ਤੇ ਜਿਹੜੇ ਪੇੜ ਲਗਾਏ ਜਾ ਰਹੇ ਨੇ। ਔਰ ਸਾਡੀ ਵੀ ਜਿਹੜੀ society Doctor BD Sachdeva Memorial Welfare Society ਵੱਲੋਂ ਜਿਹੜੇ ਪੌਦੇ ਵਗੈਰਾ ਪ੍ਰੋਵਾਈਡ ਕਰਵਾਏ ਜਾ ਰਹੇ ਨੇ। ਪਿੱਛੇ ਅਸੀਂ ਆਵੇ ਪਿੰਡ ਦੇ ਵਿੱਚ ਵੀ ਪੌਦੇ ਪ੍ਰੋਵਾਈਡ ਕਰਵਾ ਕੇ ਆਏ ਸੀ ਔਰ ਕੱਲ੍ਹ ਵੀ ਸਾਨੂੰ ਸ਼ਤੀਰ ਵਾਲਾ ਪਿੰਡ ਹੈ ਜਿੱਥੇ ਪੌਦੇ ਲਗਾਉਣ ਵਾਸਤੇ ਹੁਕਮ ਆਇਆ ਹੈ, ਇਹ ਕਹਿ ਲਈਏ, ਕਿਉਂਕਿ ਜਿੰਨਾ ਅਸੀਂ ਐਨਵਾਇਰਮੈਂਟ ਨੂੰ ਬਚਾਵਾਂਗੇ ਔਰ ਉਨਾ ਹੀ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਕੱਲ੍ਹ ਨੂੰ ਸੌਖਾ ਹੋਏਗਾ। ਤਾਂ ਮੈਂ ਸਾਰੀ ਸੁਸਾਇਟੀਜ਼ ਦਾ ਵੀ ਧੰਨਵਾਦ ਕਰਦੀ ਹਾਂ ਔਰ ਸਪੈਸ਼ਲੀ ਅੱਜ ਰਾਜ ਚੁੱਘ ਜੀ ਦਾ ਤੇ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਅੱਜ ਇਸ ਉਪਰਾਲੇ ਦੇ ਵਿੱਚ ਮੈਨੂੰ ਵੀ ਇੱਕ ਸਹਿਯੋਗ ਕਰਨ ਦਾ ਹਿੱਸਾ ਦਿੱਤਾ ਔਰ ਮੈਂ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਔਰ ਇਹਨਾਂ ਨੂੰ ਆਸ਼ਵਾਸਨ ਦਿੰਦੀ ਹਾਂ ਕਿ ਜਿੱਥੇ ਇਹਨਾਂ ਨੂੰ ਜ਼ਰੂਰਤ ਪਵੇਗੀ, ਸਾਡੀ ਜਿਹੜੀ society Doctor BD Sachdeva Memorial Welfare Society ਔਰ ਐਜ਼ ਅ ਕਾਉਂਸਲਰ ਵੀ ਮੈਂ ਕਵਾਂ ਤਾਂ ਹਮੇਸ਼ਾ ਇਹਨਾਂ ਦੇ ਨਾਲ ਜਿਹੜੀ ਮੈਂ ਖੜੀ ਰਵਾਂਗੀ।
ਤੇ
ਔਰ ਮੇਰੀ ਜਿਹੜੀ ਪੂਰੀ ਟੀਮ ਹੈ, ਉਹ ਵੀ ਇਹਨਾਂ ਦਾ ਸਹਿਯੋਗ ਪੂਰਾ ਕਰੇਗੀ।
ਮੈਡਮ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇਹੀ ਸੰਦੇਸ਼ ਦੇਵਾਂਗੀ ਕਿ ਤੁਹਾਡੇ ਪਿਆਰ ਔਰ ਤੁਹਾਡੇ ਸਹਿਯੋਗ ਤੋਂ ਬਿਨਾਂ ਕੋਈ ਵੀ ਜਿਹੜਾ ਕੰਮ ਹੈ ਉਹ ਸੰਭਵ ਨਹੀਂ ਹੈਗਾ। ਤਾਂ ਜਿਵੇਂ ਜਿਵੇਂ ਤੁਹਾਡੇ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ, ਤਾਂ ਉਹਦੇ ਸਦਕਾ ਹੀ ਜਿਹੜੀ ਹੈ ਸੁਸਾਇਟੀ ਜਿਹੜੀ ਲਗਾਤਾਰ ਕੰਮ ਕਰ ਰਹੀ ਹੈ ਔਰ ਜਿੱਥੇ ਜਿੱਥੇ ਕਿਸੇ ਨੂੰ ਵੀ ਪੇੜ ਦੀ ਜ਼ਰੂਰਤ ਹੈ, ਤਾਂ ਉਹ ਜਿਹੜਾ ਇਹ ਰੁੱਖ ਲਗਾਉਣ ਵਾਸਤੇ ਤਾਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। 9563163000 ਨੰਬਰ ਸਾਨੂੰ ਸੰਪਰਕ ਕਰ ਸਕਦੇ ਹੋ। ਔਰ ਕੱਲ੍ਹ ਵੀ ਜਿਹੜਾ ਅਸੀਂ ਪਿੰਡ ਦੇ ਵਿੱਚ ਜਿਹੜੇ ਪੌਦੇ ਪ੍ਰੋਵਾਈਡ ਕਰਵਾਉਣ ਜਾਣਾ ਹੈ, ਕਿਉਂਕਿ ਇਹ ਜਿਹੜਾ ਹੁਣ ਜਾਗਰੂਕਤਾ ਹੈ, ਇਹ ਸਾਰੇ ਜਿਹੜੇ ਸ਼ਹਿਰ ਵਾਸੀਆਂ ਵਿੱਚ, ਸਾਰੇ ਹਲਕਾ ਵਾਸੀਆਂ ਦੇ ਵਿੱਚ ਜਿਹੜੀ ਪੈਦਾ ਹੋ ਚੁੱਕੀ ਹੈ ਔਰ ਇੱਕ ਬੜਾ ਵਧੀਆ ਜਿਹੜਾ ਇੱਕ ਪੋਜ਼ਿਟਿਵ ਜਿਹੜਾ ਪੁਆਇੰਟ ਹੈ, ਜਿਹਦੇ ਸਦਕਾ ਹੀ ਜਿਹੜਾ ਆਪਾਂ ਐਨਵਾਇਰਮੈਂਟ ਨੂੰ ਬਚਾ ਸਕਦੇ ਹਾਂ। ਔਰ ਸਾਰਾ ਦਾ ਉਪਰਾਲਾ ਇੱਕ ਮਿਲ ਕੇ ਹੈ ਸਾਂਝਾ, ਤੇ ਸਾਂਝੇ ਉਪਰਾਲੇ ਵਿੱਚ ਆਪਾਂ ਸਭ ਨੂੰ ਸਹਿਯੋਗ ਕਰਨਾ ਚਾਹੀਦਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।